ਅੱਜ 27 ਮਾਰਚ ਸ਼ਾਮ ਤੱਕ ਦੀਆਂ ਸੈਂਕੜੇ ਖਬਰਾਂ ਦੇ ਵਿੱਚੋਂ ਪੰਜ ਵੱਡੀਆਂ ਖਬਰਾਂ ਨੇ। ਦਿੰਨੇ ਆ ਕੱਲੀ ਕੱਲੀ ਖਬਰ ਦੀ ਪੂਰੀ ਜਾਣਕਾਰੀ, ਅਖੀਰ ਤੱਕ ਪੂਰਾ ਸੁਣਿਓ ਤੇ ਆਪਣਾ ਕਮੈਂਟ ਲਿਖੀ ਜਾਇਓ। ਪਹਿਲੀ ਵੱਡੀ ਖਬਰ ਹੈ, ਅੱਜ ਪੰਜਾਬ ਦੀ ਵਿਧਾਨ ਸਭਾ ਦੇ ਚੱਲਦੇ ਸੈਸ਼ਨ ਦੇ ਵਿੱਚ ਵੱਡਾ ਹੰਗਾਮਾ ਹੋਇਆ, ਵੱਡਾ ਭੜਥੂ ਪੈ ਗਿਆ, ਵੱਡਾ ਰੌਲਾ ਪੈ ਗਿਆ। ਇੱਕ ਔਰਤ MLA ਤੇ ਵਿਰੋਧੀ ਧਿਰ ਦੇ ਨੇਤਾ ਦਾ ਆਪਸ 'ਚ ਐਸਾ ਭੇੜ ਹੋਇਆ ਕਿ ਵਿਰੋਧੀ ਧਿਰ ਦੇ ਨੇਤਾ ਨੂੰ ਵਿਧਾਨ ਸਭਾ ਦੀ ਕਾਰਵਾਈ ਵਿੱਚੇ ਛੱਡ ਕੇ ਬਾਹਰ ਭੱਜਣਾ ਪੈ ਗਿਆ। ਕੀ ਮੁੱਦਾ ਭਖਿਆ, ਕਿਵੇਂ ਭਖਿਆ, ਕੀ ਗੱਲ ਹੋਈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਆਪਾਂ ਦਿੰਨੇ ਆ। ਦੂਜੀ ਵੱਡੀ ਖਬਰ ਹੈ ਕਿ ਪਹਿਲੀ ਵਾਰ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਉੱਪਰ ਸਲਮਾਨ ਖਾਨ ਦਾ ਵੱਡਾ ਬਿਆਨ ਆਇਆ। ਤੀਜੀ ਵੱਡੀ ਖਬਰ ਹੈ, ਮੁੱਖ ਮੰਤਰੀ Bhangwant Mann ਚੌਥਾ ਬਜਟ ਪੇਸ਼ ਕਰਕੇ ਬੜੇ ਕਸੂਤੇ ਘਿਰਦੇ, ਕਸੂਤੇ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਹੁਣ ਮੁੱਖ ਮੰਤਰੀ Bhangwant Mann ਕੀ ਬੋਲਣਗੇ, ਕੀ ਜਵਾਬ ਦੇਣਗੇ, ਇਹ ਵੇਖਣਾ ਆਉਣ ਵਾਲੇ ਟਾਈਮ ਦੇ ਵਿੱਚ। ਅਗਲੀ ਵੱਡੀ ਖਬਰ ਹੈ, ਅੱਜ ਪੰਜਾਬ ਦੇ ਕਮਿਸ਼ਨ ਦਾ ਗਿਆਨੀ ਹਰਪ੍ਰੀਤ ਤੇ ਐਸਜੀਪੀਸੀ ਦੇ ਮਾਮਲੇ ਦੇ ਉੱਪਰ ਐਸਾ ਵੱਡਾ ਖੁਲਾਸਾ ਹੋਇਆ ਜਿਹਨੂੰ ਸੁਣ ਕੇ ਚੁਫੇਰੇ ਫਿਰ ਇੱਕ ਵੱਡੀ ਚਰਚਾ ਛਿੜ ਗਈ ਹੈ। ਅਗਲੀ ਵੱਡੀ ਖਬਰ ਹੈ, ਅੱਜ ਵਿਧਾਨ ਸਭਾ ਦੇ ਵਿੱਚ ਨਸ਼ੇ ਨੂੰ ਰੋਕਣ ਦੇ ਲਈ ਪਹਿਲੀ ਵਾਰ ਮੌਤ ਦੀ ਸਜ਼ਾ ਤੱਕ ਵਾਲਾ ਕਾਨੂੰਨ ਦਾ ਬਿੱਲ ਪੇਸ਼ ਕੀਤਾ ਗਿਆ ਹੈ। ਅਗਲੀ ਵੱਡੀ ਖਬਰ ਹੈ ਕਿ ਇੱਕ ਵਿਧਾਨ ਸਭਾ ਦੇ ਵਿੱਚ ਅੱਜ ਜਿਹੜੇ ਡੰਕੀ ਲਗਾ ਕੇ ਮੁੰਡੇ ਕੁੜੀਆਂ ਨੂੰ ਬਾਹਰ ਭੇਜਣ ਵਾਲੇ ਏਜੰਟ ਨੇ, ਉਹਨਾਂ ਨੂੰ ਰੋਕਣ ਦੇ ਲਈ 7 ਸਾਲ ਤੱਕ ਦੀ ਸਜ਼ਾ ਵਾਲਾ ਕਾਨੂੰਨ ਦਾ ਬਿੱਲ ਜਿਹੜਾ ਅੱਜ ਪੇਸ਼ ਹੋਇਆ। ਪੂਰੀ ਜਾਣਕਾਰੀ ਹੁਣ ਇੱਕ ਇੱਕ ਖਬਰ ਦੀ ਤੁਹਾਨੂੰ ਦਿੰਨੇ ਆ, ਪੂਰਾ ਸੁਣ ਲਿਓ, ਸਮਝ ਲਿਓ। ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੱਡਾ ਭੜਥੂ ਪਿਆ, ਵੱਡਾ ਰੌਲਾ ਪਿਆ। ਰੌਲਾ ਕਿਸ ਗੱਲ ਤੋਂ ਪਿਆ? ਬਲਬੀਰ ਸਿੰਘ ਸੀਚੇਵਾਲ, ਜਿਹੜੇ ਕਿ ਆਮ ਆਦਮੀ ਪਾਰਟੀ ਨੇ ਰਾਜ ਸਭਾ ਦੇ ਮੈਂਬਰ ਬਣਾਏ ਹੋਏ ਨੇ, ਇਸ ਟਾਈਮ ਉਹ ਵੱਡੇ ਰਾਜਨੇਤਾ ਕਹੇ ਜਾ ਸਕਦੇ ਨੇ। ਬਲਬੀਰ ਸਿੰਘ ਸੀਚੇਵਾਲ ਦੇ ਨਾਂ ਤੇ ਰੌਲਾ ਪਿਆ ਭਾਈ। ਰੌਲਾ ਸ਼ੁਰੂ ਹੋਇਆ ਸੀ ਕੱਲ, ਜਦੋਂ ਪੰਜਾਬ ਸਰਕਾਰ ਨੇ ਇੱਕ ਪ੍ਰੋਜੈਕਟ ਦਾ ਨਾਂ ਸੀਚੇਵਾਲ ਦੇ ਨਾਂ ਉੱਪਰ ਰੱਖਣ ਦੀ ਗੱਲ ਕੀਤੀ ਤਾਂ ਵਿਰੋਧੀ ਧਿਰ ਦੇ ਜਿਹੜੇ ਨੇਤਾ ਵਿਧਾਨ ਸਭਾ 'ਚ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਰੌਲਾ ਪਾ ਲਿਆ। ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, "ਆਹ ਕੀ ਗੱਲ ਹੈ? ਸੀਚੇਵਾਲ ਤੁਹਾਡੀ ਪਾਰਟੀ ਦਾ ਆਗੂ ਬਣ ਗਿਆ ਤੇ ਤੁਸੀਂ ਹੁਣ ਉਹਦੇ ਨਾਂ ਦੇ ਉੱਪਰ ਹੀ ਸਰਕਾਰੀ ਪ੍ਰੋਜੈਕਟਾਂ ਦੇ ਨਾਂ ਰੱਖੋਗੇ?" ਵਿਰੋਧੀ ਧਿਰ ਦੇ ਨੇਤਾ Congress ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਉਹ ਕਹਿੰਦੇ ਨਾ ਸੀਚੇਵਾਲ ਕੋਈ ਇੰਜੀਨੀਅਰ ਹੈ, ਨਾ ਉਹ ਕੋਈ ਵਿਗਿਆਨੀ ਹੈ, ਉਹ ਤਾਂ ਇੱਕ ਠੇਕੇਦਾਰ ਬੰਦਾ।
ਤੇ ਅੱਜ ਉਸ ਗੱਲ ਤੇ ਹੀ ਦੁਬਾਰਾ ਫੇਰ ਵੱਡਾ ਰੌਲਾ ਉਦੋਂ ਪੈ ਗਿਆ ਜਦੋਂ ਚੱਲਦੀ ਪਈ ਵਿਧਾਨ ਸਭਾ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਬੈਠੇ ਸੀ। ਉਧਰੋਂ ਪ੍ਰਤਾਪ ਸਿੰਘ ਬਾਜਵਾ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਨੂੰ ਭਾਰਤ ਰਤਨ ਦੇਣ ਦੀ ਮੰਗ ਉਠਾਉਣ ਲੱਗ ਪਏ, ਤਾਂ ਉਧਰੋਂ ਆਮ ਆਦਮੀ ਪਾਰਟੀ ਦੀ ਇੱਕ MLA ਆ ਬੀਬੀ ਇੰਦਰਜੀਤ ਕੌਰ, ਉਹ ਗੁੱਸੇ ਦੇ ਵਿੱਚ ਭੜਕ ਉੱਠੀ। ਉਹ ਕਹਿਣ ਲੱਗੀ, ਇਸ ਬੰਦੇ ਨੂੰ ਇੱਥੇ ਬੋਲਣ ਦਾ ਅਧਿਕਾਰ ਹੀ ਨਹੀਂ ਹੋਣਾ ਚਾਹੀਦਾ, ਪ੍ਰਤਾਪ ਸਿੰਘ ਬਾਜਵਾ ਨੂੰ। ਆਮ ਆਦਮੀ ਪਾਰਟੀ ਦੀ MLA ਬੀਬੀ ਕਹਿੰਦੀ, ਮੈਨੂੰ ਸਖਤ ਇਤਰਾਜ਼ ਹੈ ਇਹਦੇ ਇੱਥੇ ਵਿਧਾਨ ਸਭਾ 'ਚ ਬੈਠਣ ਤੇ ਔਰ ਬੋਲਣ ਤੇ। ਔਰ MLA ਬੀਬੀ ਨੇ ਕਿਹਾ, ਉਹ ਕਹਿੰਦੀ ਕਿ ਇਹਦੀ ਪਾਰਟੀ ਨੂੰ ਵੀ ਇਹਨੂੰ ਕੱਢ ਦੇਣਾ ਚਾਹੀਦਾ ਐਲਓਪੀ ਦੇ ਅਹੁਦੇ ਤੋਂ, ਤੇ ਕੋਈ ਚੰਗੀ ਸੋਚ ਵਾਲਾ, ਕੋਈ ਚੰਗੇ ਦਿਮਾਗ ਵਾਲਾ ਬੰਦਾ ਇਹਦੀ ਥਾਂ ਤੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਲਾਉਣਾ ਚਾਹੀਦਾ। ਇਹਦਾ ਤਾਂ ਦਿਮਾਗ ਹੀ ਨਹੀਂ ਠੀਕ। ਇਹ ਗੱਲ ਬੀਬੀ MLA ਨੇ ਜਦੋਂ ਆਖੀ ਤਾਂ ਫਿਰ ਪ੍ਰਤਾਪ ਸਿੰਘ ਬਾਜਵਾ ਭੜਕ ਉੱਠਿਆ। ਉਹ ਫੇਰ ਆਪਦੀ ਗੱਲ ਕਰਨ ਲੱਗਿਆ। ਉਹ ਬੀਬੀ ਕਹਿੰਦੀ ਵੀ ਇਹ ਕਿਵੇਂ ਬੋਲੀ ਜਾਂਦਾ? ਪ੍ਰਤਾਪ ਸਿੰਘ ਬਾਜਵਾ ਕਹਿੰਦਾ, ਉਹ ਬਹਿ ਜਾ, ਬਹਿ ਜਾ ਬੀਬੀ, ਤੇਰੇ ਆਖਣ ਤੇ ਹੁਣ ਮੈਂ ਮਾਫੀਆਂ ਥੋੜਾ ਮੰਗਣ ਲੱਗਾ, ਐਵੇਂ ਬੋਲੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਫਿਰ ਵਿਧਾਨ ਸਭਾ ਦੇ ਵਿੱਚ ਵਾਹਵਾ ਰੌਲਾ ਪਿਆ, ਵਾਹਵਾ ਖੌਰੂ ਪਿਆ। ਫੇਰ ਕੀ ਹੋਇਆ? ਫਿਰ ਪੰਜਾਬ ਦੇ ਮੰਤਰੀ ਹਰਜੋਤ ਬੈਂਸ ਹੋਰਾਂ ਨੇ ਜਿਹੜਾ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਨਿੰਦਾ ਪ੍ਰਸਤਾਵ ਪੇਸ਼ ਕੀਤਾ, ਤੇ ਫਿਰ ਉਹ ਨਿੰਦਾ ਪ੍ਰਸਤਾਵ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅੱਜ Congress ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਪਾਸ ਕੀਤਾ ਗਿਆ। ਫਿਰ ਪ੍ਰਤਾਪ ਸਿੰਘ ਬਾਜਵਾ ਭੜਕ ਉੱਠੇ, ਉਹ ਫਿਰ ਵਿਧਾਨ ਸਭਾ ਤੋਂ ਬਾਹਰ ਆ ਗਏ ਨੇ। ਬਾਹਰ ਆ ਕੇ ਉਹ ਪ੍ਰੈਸ ਦੇ ਸਾਹਮਣੇ ਬਹੁਤ ਵੱਡੇ ਵੱਡੇ ਦੋਸ਼ ਆਮ ਆਦਮੀ ਪਾਰਟੀ ਤੇ ਲਾ ਰਹੇ ਨੇ। ਹੁਣ ਆਮ ਆਦਮੀ ਪਾਰਟੀ ਬਹੁਤ ਬੁਰੀ ਤਰ੍ਹਾਂ ਫਸ ਗਈ। Bhangwant Mann ਸਰਕਾਰ ਕਿਸ ਮੁੱਦੇ ਤੇ? ਪ੍ਰਤਾਪ ਸਿੰਘ ਬਾਜਵਾ ਵਾਲੇ ਮੁੱਦੇ ਤੇ ਨਹੀਂ, ਸੀਚੇਵਾਲ ਵਾਲੇ ਮੁੱਦੇ ਤੇ ਵੀ ਨਹੀਂ, ਫਸ ਗਈ ਆਮ ਆਦਮੀ ਪਾਰਟੀ। ਚੌਥਾ ਬਜਟ ਪੇਸ਼ ਕਰਤਾ, ਚੌਥਾ, ਤੇ ਚੌਥਾ ਇੱਕ ਬਜਟ ਰਹਿ ਗਿਆ ਆਮ ਆਦਮੀ ਪਾਰਟੀ ਦਾ। ਪਰ ਔਰਤਾਂ ਨੂੰ ਜਿਹੜਾ 1100 ਰੁਪਈਆ ਮਹੀਨਾ ਦੇਣ ਦੀ ਗੱਲ ਕੀਤੀ ਸੀ, ਗਰੰਟੀ ਪਹਿਲਾਂ 1000 ਦੀ ਦਿੱਤੀ, ਫਿਰ ਅਗਲੀਆਂ ਵੋਟਾਂ ਵੇਲੇ Bhangwant Mann ਸਾਹਿਬ ਨੇ ਕਹਿਤਾ ਵੀ ਅਸੀਂ ਤਾਂ 1100 ਦਿਆ ਕਰਾਂਗੇ। ਪਰ ਉਹ ਦਿਨ ਡੁੱਬਾ ਤੇ ਜਦੋਂ ਘੋੜੀ ਚੜ੍ਹਿਆ ਕੁੱਬਾ ਵਾਲੀ ਗੱਲ ਹੋਈ। ਆ ਬੀਬੀਆਂ ਕੱਲ੍ਹ ਸਾਰਾ ਦਿਨ ਟੀਵੀ ਵੇਖਦੀਆਂ ਰਹੀਆਂ, ਸਕਰੀਨਾਂ, ਵੀ ਸ਼ਾਇਦ ਸਾਡੇ ਲਈ 1000 ਰੁਪਈਏ ਜਾਂ 1100 ਰੁਪਈਏ ਦਾ ਐਲਾਨ ਹੋ ਜੇ। ਹੁਣ ਤਾਂ ਕਈ ਬੀਬੀਆਂ ਕਹਿੰਦੀਆਂ ਵੀ ਇਹ ਕਹਿੰਦੇ 100 ਵਧਾ ਕੇ ਦਿਆਂਗੇ, ਅਸੀਂ ਕਹਿੰਦੀਆਂ ਤੁਸੀਂ 1000 ਦਾ 900 ਦੇ ਦਿਓ, ਸਾਨੂੰ ਦਿਓ ਤਾਂ ਸਹੀ। ਪਰ ਕੱਲ੍ਹ ਚੌਥਾ ਬਜਟ ਆਮ ਆਦਮੀ ਪਾਰਟੀ ਨੇ ਪੇਸ਼ ਕੀਤਾ, ਪਰ ਬੀਬੀਆਂ ਦੇ ਲਈ, ਔਰਤਾਂ ਦੇ ਲਈ 1000 ਜਾਂ 1100 ਦਾ ਐਲਾਨ ਨਹੀਂ ਕੀਤਾ ਗਿਆ। ਅਜੇ ਤੱਕ ਕੋਈ ਨਾਂ ਨਿਸ਼ਾਨ ਹੀ ਨਹੀਂ ਹੈਗਾ। ਉਧਰ ਬੀਜੇਪੀ ਸਰਕਾਰ ਨੇ ਦੋ ਸਟੇਟਾਂ ਦੇ ਵਿੱਚ, ਦਿੱਲੀ ਤੇ ਹਰਿਆਣੇ ਦੇ ਵਿੱਚ ਔਰਤਾਂ ਨੂੰ ਹਰ ਮਹੀਨੇ ਪੈਸੇ ਦੇਣ ਦੇ ਐਲਾਨ ਦੇ ਲਈ ਐਲਾਨ ਵੀ ਕਰ ਦਿੱਤਾ, ਪੈਸੇ ਵੀ ਰਾਖਵੇਂ ਰੱਖ ਲਏ। ਇਹਦਾ ਮਤਲਬ ਇਹ ਨਹੀਂ ਕਿ ਬੀਜੇਪੀ ਬਹੁਤ ਚੰਗੀ ਹੈ। ਬੀਜੇਪੀ ਦੀਆਂ ਨੀਤੀਆਂ ਵੀ ਬਹੁਤ ਘਾਤਕ ਨੇ, ਬਹੁਤ ਖਤਰਨਾਕ ਨੇ। ਪਰ ਗੱਲ ਇਹ ਆ, ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਉਹ ਇਹਨਾਂ ਨੂੰ ਠਿੱਬੀ ਲਾਉਣਾ ਚਾਹੁੰਦੇ ਨੇ। ਅੱਜ ਦੇਸ਼ ਦੇ ਗ੍ਰਹਿ ਮੰਤਰੀ ਦਾ ਬਿਆਨ ਆਇਆ, ਅਮਿਤ ਸ਼ਾਹ ਦਾ। ਉਹ ਬਿਆਨ ਬਹੁਤ ਜ਼ਿਆਦਾ ਸੋਚਣ ਵਿਚਾਰਨ ਵਾਲਾ ਮਿੱਤਰੋ। ਬਿਆਨ ਇਹ ਹੈ, ਗ੍ਰਹਿ ਮੰਤਰੀ ਅਮਿਤ ਸ਼ਾਹ ਕਹਿੰਦਾ ਵੀ ਅਸੀਂ 15-20 ਸਾਲ ਅਜੇ ਕਿਤੇ ਨਹੀਂ ਜਾਣ ਵਾਲੇ। ਮਤਲਬ ਤਿੰਨ ਚਾਰ ਵਾਰੀ ਉਹ ਸੋਚਦੇ ਆ ਵੀ ਹੋਰ ਸਾਡੀ ਸਰਕਾਰ ਪੱਕਾ ਹੀ ਬਣਨੀ ਬਣਨੀ ਹੈ, ਤੇ ਪੰਜਾਬ 'ਚ ਵੀ ਅਗਲੀ ਵਾਰ ਉਹ ਕਿਸੇ ਵੀ ਹੱਦ ਤੱਕ ਜਾ ਕੇ ਦਾਅ ਲਾਉਣ ਨੂੰ ਫਿਰਦੇ ਨੇ। ਤੇ ਜੇ ਆਮ ਆਦਮੀ ਪਾਰਟੀ ਜਿਵੇਂ ਔਰਤਾਂ ਨੂੰ ਗਰੰਟੀ ਦੇ ਕੇ ਤੇ ਪੂਰੀ ਨਹੀਂ ਕੀਤੀ, ਜਿਵੇਂ ਕਿਸਾਨਾਂ ਨੂੰ 5 ਮਿੰਟ 'ਚ ਐਮਐਸਪੀ ਦਾ ਵਾਅਦਾ ਕਰਕੇ ਤੇ ਹੁਣ ਜੇਲ੍ਹਾਂ 'ਚ ਤੁੰਨ ਰਹੇ ਨੇ, ਤਾਂ ਬੀਜੇਪੀ ਦਾ ਦਾਅ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਲਵਾ ਦੇਣਾ, ਜਿੱਥੋਂ ਤੱਕ ਮੈਨੂੰ ਲੱਗੀ ਜਾਂਦਾ। ਹੁਣ ਬੀਜੇਪੀ ਚੋਂ ਘਾਟ ਰਹਿ ਜੇ ਕੋਈ ਗੱਲ ਵੱਖਰੀ ਆ ਆਪ, ਕਿਉਂਕਿ ਅਕਾਲੀ ਦਲ ਤੋਂ ਪਹਿਲਾਂ ਹੀ ਪੰਜਾਬ ਦੇ ਲੋਕ ਅੱਕ ਗਏ। ਅਕਾਲੀ ਦਲ ਦਾ ਸਫਾਇਆ, ਅਕਾਲੀ ਦਲ ਇੱਕ ਵਾਰ ਪੋਲੀਟੀਕਲ ਗਰਾਊਂਡ ਚੋਂ ਬਾਹਰ ਹੈ। ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਇੰਨਾ ਕੁ ਅਕਾਤਾ ਏ ਵੀ ਲੋਕ ਆਮ ਆਦਮੀ ਪਾਰਟੀ ਦੇ ਜੇ 50 ਬੰਦਿਆਂ ਨੂੰ ਮਾਈਕ ਮੂਹਰੇ ਕਰਕੇ ਪੁੱਛੀਏ ਤੇ 50 ਚੋਂ 45 ਕਹੀ ਜਾਂਦੇ ਨੇ, ਯਾਰ ਗੱਲ ਨਹੀਂ ਬਣੀ, ਇਹ ਤਾਂ ਕਮਾਲ ਕਰਤੀ ਇਹਨਾਂ ਨੇ। ਤਾਂ Congress ਜਿਹੜੀ ਆ, ਉਹਦਾ ਵੀ ਰਾਜ ਪਿਛਲੀ ਵਾਰੀ ਲੋਕਾਂ ਨੇ ਵੇਖਿਆ। ਹੁਣ ਆ ਜਿਹੜੀ ਬੀਜੇਪੀ ਆ, ਉਹਨੇ ਪੰਜਾਬ 'ਚ ਲੋਕਾਂ ਨੂੰ ਕਹਿਣਾ ਵੀ ਇੱਕ ਮੌਕਾ ਸਾਨੂੰ ਕੱਲਿਆਂ ਨੂੰ ਦਿਓ, ਕੇਜਰੀਵਾਲ ਨੂੰ ਦਿੱਤਾ, ਹੁਣ ਸਾਨੂੰ ਵੀ ਦਿਓ, ਤੇ ਫਿਰ ਹੋ ਸਕਦਾ ਲੋਕ ਉਧਰ ਨੂੰ ਉੱਲਰ ਜਾਣ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖ ਦਿਓ। ਔਰ ਮੈਂ ਅਗਲੀ ਗੱਲ ਤੁਹਾਨੂੰ ਦੱਸਦਾ, ਅੱਜ ਦੀ ਅਗਲੀ ਵੱਡੀ ਖਬਰ ਹੈ, ਜਿਹੜੀ ਹਰਿਆਣਾ ਦੀ ਵਿਧਾਨ ਸਭਾ ਹੈ, ਉਹਦੇ ਵਿੱਚ ਅੱਜ ਇੱਕ ਬਿੱਲ ਲਿਆਂਦਾ ਗਿਆ ਵੀ ਜਿਹੜੇ ਡੰਕੀਆਂ ਲਵਾ ਕੇ ਨਜਾਇਜ਼ ਤਰੀਕੇ ਨਾਲ ਮੁੰਡੇ ਕੁੜੀਆਂ ਨੂੰ ਬਾਹਰਲੇ ਦੇਸ਼ਾਂ 'ਚ ਭੇਜਣ ਵਾਲੇ ਏਜੰਟ ਨੇ, ਉਹਨਾਂ ਨੂੰ ਹੁਣ 7 ਸਾਲ ਦੀ ਸਜ਼ਾ ਵਾਲਾ ਕਾਨੂੰਨ ਹਰਿਆਣੇ ਦੀ ਵਿਧਾਨ ਸਭਾ ਬਣਾ ਰਹੀ ਹੈ। ਔਰ ਅੱਜ ਉਹਨਾਂ ਨੇ ਉਹ ਬਿੱਲ ਲੈ ਆਂਦਾ ਆਪਣੀ ਵਿਧਾਨ ਸਭਾ 'ਚ। ਉਧਰੋਂ ਸਾਡੇ ਗੁਆਂਢੀ ਸੂਬੇ ਹਿਮਾਚਲ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਬਿੱਲ ਲੈ ਕੇ ਆਂਦਾ ਵੀ ਜਿਹੜਾ ਨਸ਼ੇ ਨੂੰ ਪ੍ਰਮੋਟ ਕਰੂ, ਸਪੋਰਟ ਕਰੂ, ਵੇਚੂ, ਮੌਤ ਦੀ ਸਜ਼ਾ ਤੱਕ ਤੇ 10 ਲੱਖ ਰੁਪਈਆ ਜੁਰਮਾਨਾ ਤੱਕ ਦੀ ਸਜ਼ਾ ਵਾਲਾ ਬਿੱਲ ਉਹਨਾਂ ਨੇ ਵੀ ਰੋਕਥਾਮ ਅਤੇ ਨਿਯੰਤਰਣ ਬਿੱਲ 2025 ਦੇ ਨਾਂ ਤੇ ਅੱਜ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਦੇ ਵਿੱਚ ਲੈ ਆਂਦਾ। ਹੁਣ ਇਹਦੇ ਉੱਪਰ ਤੁਸੀਂ ਕੀ ਕਹੋਗੇ? ਕੀ ਪੰਜਾਬ ਦੀ ਵਿਧਾਨ ਸਭਾ 'ਚ ਆਹ ਦੋ ਕਾਨੂੰਨ ਨਹੀਂ ਬਣਨੇ ਚਾਹੀਦੇ ਕਿ ਬਣਨੇ ਚਾਹੀਦੇ ਆ? ਤੁਸੀਂ ਦੱਸ ਦਿਓ। ਜਿਹੜਾ ਇੱਕ ਹਰਿਆਣੇ ਨੇ ਪਾਸ ਕਰਤਾ, ਇੱਕ ਹਿਮਾਚਲ ਨੇ ਕਰਤਾ।
ਇਹ ਦੋਵੇਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਕਾਨੂੰਨ ਬਣਨੇ ਚਾਹੀਦੇ ਆ। ਵਿਧਾਨ ਸਭਾ ਅਜੇ ਚੱਲਦੀ ਪਈ ਆ। ਹੁਣ ਜਿਹੜੀ ਗੱਲ ਪ੍ਰਤਾਪ ਸਿੰਘ ਬਾਜਵਾ ਨੇ ਵਿਧਾਨ ਸਭਾ 'ਚ ਆਖੀ ਹੈ ਬਈ ਸ਼ਹੀਦ ਭਗਤ ਸਿੰਘ ਦੀ ਦੇਣ ਬਹੁਤ ਵੱਡੀ ਹੈ ਤੇ ਉਹਨੂੰ ਭਾਰਤ ਰਤਨ ਦਿੱਤਾ ਜਾਣਾ ਚਾਹੀਦਾ। ਅੱਜ ਤੱਕ ਸ਼ਹੀਦ ਭਗਤ ਸਿੰਘ ਵਰਗੇ ਏਡੇ ਵੱਡੇ ਇਨਕਲਾਬੀਆਂ, ਆਜ਼ਾਦੀ ਘੁਲਾਟੀਆਂ, ਯੋਧਿਆਂ ਨੂੰ ਭਾਰਤ ਰਤਨ ਦਾ ਅਵਾਰਡ ਨਹੀਂ ਦੇ ਸਕੇ। ਆ ਇੱਥੇ ਬਥੇਰੇ ਨੇ ਐਵੇਂ ਹੀ ਜਿਨ੍ਹਾਂ ਨੂੰ ਕਈਆਂ ਨੂੰ ਦਿੱਤਾ ਹੋਇਆ। ਤਾਂ ਉੱਥੇ ਅਜੇ ਤੱਕ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਵੀ ਇਹ ਮਤਾ ਪਾਸ ਨਹੀਂ ਹੋਇਆ, ਇਹਦੇ ਤੇ ਗੱਲ ਹੀ ਨਹੀਂ ਕਰ ਰਹੇ। ਹੁਣ ਅਗਲੀ ਵੱਡੀ ਖਬਰ ਹੈ, ਸਲਮਾਨ ਖਾਨ ਨੂੰ ਮਾਰਨ ਦੀਆਂ ਧਮਕੀਆਂ ਬੜੇ ਟਾਈਮ ਤੋਂ ਲਾਰੈਂਸ ਬਿਸ਼ਨੋਈ ਦਾ ਗੈਂਗ ਦੇ ਰਿਹਾ। ਔਰ ਲਾਰੈਂਸ ਬਿਸ਼ਨੋਈ ਜਦੋਂ ਉਹਨਾਂ ਨੇ ਮਾਰਿਆ ਸਿੱਧੂ ਮੂਸੇਵਾਲਾ, ਤਾਂ ਉਦੋਂ ਵੀ ਗੈਂਗ ਨੇ ਕਿਹਾ ਵੀ ਸਲਮਾਨ ਖਾਨ ਦਾ ਹਾਲ ਵੀ ਅਸੀਂ ਕਰਾਂਗੇ ਮੂਸੇਵਾਲੇ ਵਾਲਾ। ਫਿਰ ਜਦੋਂ ਬਾਬਾ ਸਦੀਕੀ ਮਾਰਿਆ ਬੰਬੇ, ਉਦੋਂ ਬਾਅਦ ਕਹਿਣ ਲੱਗ ਪਏ ਵੀ ਸਦੀਕੀ ਵਾਲਾ ਹਾਲ ਸਲਮਾਨ ਖਾਨ ਦਾ। ਫਿਰ ਸਲਮਾਨ ਖਾਨ ਦੀ ਸਿਕਿਉਰਿਟੀ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ ਤੇ ਅੱਜ ਪਹਿਲੀ ਵਾਰ ਸਲਮਾਨ ਖਾਨ ਦਾ ਬਿਆਨ ਆਇਆ ਲਾਰੈਂਸ ਬਿਸ਼ਨੋਈ ਗੈਂਗ ਬਾਰੇ, ਤੇ ਉਹਦੇ ਉੱਪਰ ਉਹ ਇੰਨਾ ਹੀ ਬੋਲਿਆ, ਉਹ ਆਂਹਦਾ ਭਗਵਾਨ ਤੇ ਅੱਲਾ ਦੀ ਮਰਜ਼ੀ ਹੈ, ਇਹ ਉਮਰ ਉਹਦੇ ਹੱਥ ਹੈ, ਜਦੋਂ ਉਹਨੇ ਮਰਵਾਉਣਾ ਮਰਵਾ ਦੇਣਾ, ਜੇ ਉਹਨੇ ਰੱਖਣਾ ਤੇ ਰੱਖ ਲੈਣਾ। ਐਦਾਂ ਦੀ ਗੱਲ ਉਹਨੇ ਕੀਤੀ। ਪਰ ਉਹ ਕਹਿੰਦਾ ਕਿ ਜਿੰਨੀ ਸਿਕਿਉਰਿਟੀ ਮੈਨੂੰ ਟਾਈਟ ਰੱਖਣੀ ਪੈਂਦੀ ਹੈ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ 'ਚ ਅੜਚਣਾਂ ਆਉਂਦੀਆਂ ਨੇ। ਐਦਾਂ ਦੀ ਗੱਲ ਸਲਮਾਨ ਖਾਨ ਨੇ ਅੱਜ ਬੋਲੀ ਹੈ। ਹੁਣ ਕਿਸਾਨਾਂ ਦੇ ਮੁੱਦੇ ਤੇ ਕੱਲ੍ਹ ਨੂੰ 28 ਮਾਰਚ ਨੂੰ ਕਿਸਾਨ ਪੂਰੇ ਭਾਰਤ ਦੇ ਵਿੱਚ ਪ੍ਰਦਰਸ਼ਨ ਕਰਨ ਵਾਲੇ ਨੇ ਤੇ ਪੰਜਾਬ ਸਰਕਾਰ ਹੁਣ ਉਹਨਾਂ ਨੂੰ ਰੋਕੇਗੀ, ਫੜੇਗੀ ਕਿ ਨਹੀਂ ਫੜੇਗੀ, ਪ੍ਰਦਰਸ਼ਨ ਕਰਨ ਦੇਵੇਗੀ ਕਿ ਨਹੀਂ ਦੇਵੇਗੀ, ਇਹ ਵੇਖਣ ਵਾਲਾ ਮਾਮਲਾ ਬਣ ਗਿਆ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਔਰਤਾਂ ਨੂੰ 1000 ਨਹੀਂ ਦੇ ਰਹੀ ਤੇ ਕਿਸਾਨਾਂ ਨੂੰ ਫੜ ਫੜ ਜੇਲ੍ਹਾਂ 'ਚ ਕਰਨ ਦੀ ਕੋਸ਼ਿਸ਼ ਕਰਦੀ ਹੈ, ਕੀ ਆਮ ਆਦਮੀ ਪਾਰਟੀ ਐਦਾਂ ਪੰਜਾਬ ਦੇ ਵਿੱਚ ਅਗਲੀ ਵਾਰ ਸਰਕਾਰ ਬਣਾਉਣ 'ਚ ਕਾਮਯਾਬ ਹੋ ਜਾਏਗੀ ਜਾਂ ਫਿਰ ਨੁਕਸਾਨ ਹੋਵੇਗਾ? ਤੁਹਾਨੂੰ ਕੀ ਲੱਗਦਾ ਵੈਸੇ?